ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Arashdeep Kaur Sandhu ਤੇ ਤੁਸੀਂ ਜੁੜੇ ਹੋ ਸਾਡੇ ਨਾਲ ਅੱਜ ਦੀਆਂ ਮੁੱਖ ਖਬਰਾਂ ਦੇ ਵਿੱਚ। ਗੱਲ ਕਰਦੇ ਹਾਂ ਜੀ, ਅਮਰੀਕਾ ਦੇ ਰਾਸ਼ਟਰਪਤੀ Donald Trump ਵੱਲੋਂ ਬਿਆਨ ਦਿੱਤਾ ਗਿਆ ਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਜੋ ਸੀਜ਼ ਫਾਇਰਿੰਗ ਤੇ ਜੰਗਬੰਦੀ ਨੂੰ ਲੈ ਕੇ ਸਮਝੌਤਾ ਹੋਇਆ ਹੈ, ਉਹਦੇ ਵਿੱਚ ਕਿਤੇ ਨਾ ਕਿਤੇ ਮੇਰੀ ਬਹੁਤ ਵੱਡੀ ਅਹਿਮ ਭੂਮਿਕਾ ਹੈ। ਉਹਨਾਂ ਵੱਲੋਂ ਯਾਨੀ ਕਿ ਇਹ ਗੱਲ ਕੀਤੀ ਗਈ ਹੈ ਕਿ ਮੈਂ ਇਹਦੇ ਵਿੱਚ ਵਿਚੋਲਗਿਰੀ ਦਾ ਕੰਮ ਕੀਤਾ ਹੈ। ਗੱਲ ਕਰਦੇ ਹਾਂ ਜੀ, ਇਸ ਤੋਂ ਬਾਅਦ ਐਲਾਨ ਹੁੰਦਾ ਹੈ ਕਿ ਐਪਲ ਕੰਪਨੀ ਨੂੰ ਭਾਰਤ ਵਿੱਚ ਨਾ ਲੱਗਣ ਦਿੱਤਾ ਜਾਵੇ, ਇਹ Trump ਵੱਲੋਂ ਕਿਹਾ ਗਿਆ ਹੈ। ਤੇ ਇਹ ਵੀ ਗੱਲ ਕੀਤੀ ਗਈ ਹੈ, ਜੋ ਭਾਰਤ ਦੇ ਲੋਕਾਂ ਦੇ ਇੱਕ ਪਾਸੇ ਉਹ ਗੱਲ ਕਰਦੇ ਨੇ ਸਾਥ ਦੇਣ ਦੀ ਤੇ ਦੂਜੇ ਪਾਸੇ ਉਹ ਭਾਰਤ ਦੇ ਲੋਕਾਂ ਦੇ ਖਿਲਾਫ ਚੱਲ ਰਹੇ ਨੇ। ਖਿਲਾਫ ਕਿਸ ਤਰ੍ਹਾਂ ਚੱਲ ਰਹੇ ਨੇ, ਗੱਲ ਕਰ ਲੈਂਦੇ ਆ। ਜੋ ਭਾਰਤ ਦੇ ਲੋਕ ਅਮਰੀਕਾ ਦੇ ਵਿੱਚ ਗਏ ਹੋਏ ਨੇ, ਕਿਤੇ ਨਾ ਕਿਤੇ Donald Trump ਆਪਣੀਆਂ ਨਵੀਆਂ-ਨਵੀਆਂ ਰਣਨੀਤੀਆਂ ਕੱਢ ਕੇ ਬਾਹਰ ਲਿਆ ਰਹੇ ਨੇ, ਜਿਸ ਦਾ ਵੱਡਾ ਘਾਟਾ ਪੰਜਾਬ ਦੇ ਲੋਕਾਂ ਨੂੰ ਪੈ ਰਿਹਾ ਹੈ। ਜਦੋਂ Donald Trump ਰਾਸ਼ਟਰਪਤੀ ਬਣੇ ਸਨ ਤਾਂ ਉਸ ਤੋਂ ਬਾਅਦ ਉਹਨਾਂ ਦੀ ਆਪਣੇ ਹੀ ਪੰਜਾਬ ਦੇ ਜਾਂ ਭਾਰਤ ਦੇ ਲੋਕਾਂ ਦੇ ਵਿੱਚ ਜੋ ਲੋਕਪ੍ਰਿਯ ਹੈ, ਉਹ ਬਣਦੀ ਘੱਟ ਨਜ਼ਰ ਆ ਰਹੀ ਹੈ। Trump ਨੇ ਇਹ ਵੀ ਟਵੀਟ ਕਰਕੇ ਕਿਹਾ ਕਿ ਜਦੋਂ ਜੰਗਬੰਦੀ ਦਾ ਮਾਹੌਲ ਬਣਿਆ ਹੋਇਆ ਸੀ, ਇਹ ਮਾਹੌਲ ਨਹੀਂ ਬਣਨਾ ਚਾਹੀਦਾ। ਇਹੋ ਇਹੋ ਜਿਹੀਆਂ ਉਹ ਭਾਰਤ ਦੇ ਲੋਕਾਂ ਦੀ ਬਾਰੇ ਸੋਚਦੇ ਹਨ ਤੇ ਦੂਜੇ ਪਾਸੇ ਹੀ ਉਹ ਐਪਲ ਕੰਪਨੀ ਨਾ ਲੱਗਣ ਦੀ ਗੱਲ ਕਰ ਰਹੇ ਹਨ। Donald Trump ਆਪਣੀ ਹੀ ਜ਼ੁਬਾਨ ਤੇ ਨਹੀਂ ਟਿਕੇ ਹੋਏ ਜਾਂ ਉਹ ਇੱਕ ਰਾਜਨੀਤੀ ਖੇਡ ਰਹੇ ਨੇ। ਤੀਸਰੇ ਪਾਸੇ ਹੀ ਇੱਕ ਹੋਰ ਵੱਡਾ ਫੈਸਲਾ ਲਿਆ ਗਿਆ Donald Trump ਵੱਲੋਂ, ਜਿਹੜੇ ਇੱਕ ਵਾਰ ਫਿਰ ਤਰਥੱਲੀ ਮਚਾ ਦਿੱਤੀ ਹੈ। ਜਦੋਂ ਨਰਿੰਦਰ ਮੋਦੀ ਨੇ ਕਿਹਾ ਕਿ ਭਾਈ ਤੁਸੀਂ IMF ਦਾ ਪੈਸਾ ਨਾ ਦਿਓ ਪਾਕਿਸਤਾਨ ਨੂੰ, ਉਹ ਕਰਜ਼ੇ ਦੇ ਬੇਸ ਤੇ ਸਾਡੇ ਨਾਲ ਜੰਗ ਲੜੇਗਾ, ਤਾਂ ਫਿਰ ਇੰਨੀ ਸਹਿਮਤੀ ਕਿਉਂ ਕੀਤੀ? ਜੇਕਰ ਭਾਰਤ ਨੂੰ ਸੱਚਮੁੱਚ ਪਿਆਰ ਕਰਦੇ ਸਨ Donald Trump, ਤਾਂ ਫਿਰ ਉਹ ਜੋ ਲੋਕ ਭਾਰਤ ਦੇ ਪਾਕਿਸਤਾਨ ਦੇ ਭਾਰਤ ਦੇ ਲੋਕ ਜੋ ਅਮਰੀਕਾ ਦੇ ਵਿੱਚ ਗਏ ਹੋਏ ਹਨ, ਉਹ ਜੋ ਪੈਸਾ ਕਮਾ ਰਹੇ ਹਨ ਵੱਖ-ਵੱਖ ਸੂਬਿਆਂ ਦੇ ਵਿੱਚ, ਜਦੋਂ ਉਹ ਆਪਣਾ ਪੈਸਾ ਭੇਜਣਗੇ ਤਾਂ ਉਹਨਾਂ ਉੱਤੇ ਇੱਕ ਭਾਰੀ ਟੈਕਸ ਲਗਾ ਦਿੱਤਾ ਗਿਆ ਹੈ। ਉਹ ਭਾਰੀ ਟੈਕਸ ਜੇਕਰ ਮੰਨ ਲਓ 1 ਲੱਖ ਰੁਪਈਆ ਹੈ ਤਾਂ ਉਹਦੇ ਵਿੱਚ ਪਿੱਛੇ 5000 ਰੁਪਈਆ ਉਹਨਾਂ ਨੂੰ ਭਰਨਾ ਪਵੇਗਾ। ਕੀ ਗੱਲ, ਜੋ ਭਾਰਤ ਦੇ ਲਈ ਇੰਨੀ ਸਹਿਮਤੀ ਜਤਾ ਰਹੇ ਸੀ ਇੱਕ ਪਾਸੇ ਜੋ Trump, ਉਹ ਦੂਸਰੇ ਪਾਸੇ ਹੀ ਇੰਨਾ ਵੱਡਾ ਟੈਕਸ ਕਿਉਂ ਭਰਵਾ ਰਹੇ ਨੇ ਲੋਕਾਂ ਨੂੰ? ਲੋਕ ਜੋ ਇੰਨਾ ਪੈਸਾ ਵੱਡੀ ਸੰਖਿਆ ਦੇ ਵਿੱਚ ਜਾਂ ਕਹਿ ਲਓ ਲੱਖਾਂ ਰੁਪਈਏ ਲਾ ਕੇ ਜੋ ਬਾਹਰ ਗਏ ਨੇ, ਉਹਨਾਂ ਨੂੰ ਇੰਨੇ ਵੱਡੇ ਟੈਕਸ ਦਾ ਕਿਉਂ ਸਾਹਮਣਾ ਕਰਨਾ ਪਵੇਗਾ? ਕਿਤੇ ਨਾ ਕਿਤੇ Donald Trump ਆਪਣੀ ਹੀ ਗਤੀਵਿਧੀਆਂ ਜਾਂ ਰਣਨੀਤੀਆਂ ਦੇ ਵਿੱਚ ਘਿਰੇ ਨਜ਼ਰ ਆ ਰਹੇ ਨੇ। ਇੱਕ ਹੋਰ ਫੈਸਲਾ ਲਿਆ ਗਿਆ, ਜਿਵੇਂ ਕਿ ਜੋ ਲੋਕ ਡੰਕੀ ਲਾ ਕੇ ਬਾਹਰ ਗਏ ਸਨ ਜਾਂ ਉੱਥੇ ਕਿਸੇ ਨੇ ਪੱਕੇ ਹੋਣਾ ਹੈ ਤਾਂ ਉੱਥੋਂ ਦੇ ਕਿਸੇ ਪੱਕੀ ਕੁੜੀ ਨਾਲ ਵਿਆਹ ਕਰਵਾਏਗਾ ਭਾਰਤ ਦਾ ਕੋਈ ਵੀ ਨਾਗਰਿਕ, ਤਾਂ ਉਹਦੇ ਉੱਤੇ ਵੀ ਉਹਨਾਂ ਨੇ ਕਿਹਾ ਕਿ ਇਹਦੀ ਦੋਵਾਂ ਹੀ ਕੁੜੀ ਜਾਂ ਮੁੰਡਾ ਹੋਵੇ, ਉਹਨਾਂ ਉੱਤੇ ਦੋਵਾਂ ਉੱਤੇ ਹੀ ਇੱਕ ਕਾਰਵਾਈ ਕੀਤੀ ਜਾਵੇਗੀ ਤੇ ਫਿਰ ਜਾ ਕੇ ਉਹ ਪੱਕਾ ਹੋਵੇਗਾ। ਇੱਕ ਪਾਸੇ ਭਾਰਤ ਦਾ ਚੰਗਾ ਬਣਨਾ ਜਾਂ ਭਾਰਤ ਤੇ ਟਵੀਟ ਕਰਕੇ ਦੱਸਣਾ ਕਿ ਮੈਂ ਲੋਕਾਂ ਲਈ ਬਹੁਤ ਚੰਗੇ ਕੰਮ ਕਰ ਰਿਹਾ, ਤੇ ਦੂਸਰੇ ਪਾਸੇ ਹੀ ਭਾਰਤ ਦੇ ਲੋਕਾਂ ਨੂੰ ਐਡਾ ਵੱਡਾ ਟੈਕਸ ਦਾ ਸਾਹਮਣਾ ਕਿਉਂ ਕਰਨਾ ਪੈ ਰਿਹਾ ਹੈ? Donald Trump ਦਾ ਇਹਦੇ ਵਿੱਚ ਕੀ ਰਿਜ਼ਲਟ ਨਿਕਲ ਕੇ ਸਾਹਮਣੇ ਆਵੇਗਾ? ਜਿਵੇਂ ਹੀ ਕੋਈ ਮੁੱਖ ਖਬਰ ਸਾਹਮਣੇ ਆਉਂਦੀ ਹੈ ਤਾਂ ਅਸੀਂ ਪੇਸ਼ ਹੁੰਨੇ ਹਾਂ। ਧੰਨਵਾਦ।